ਇਹ ਤਿੰਨ ਗੱਲਾਂ ਪੱਲੇ ਬੰਨ੍ਹ ਲਓ ਦੁਨੀਆ ਤੁਹਾਡੇ ਅੱਗੇ ਪਿੱਛੇ ਘੁੰਮੇਗੀ ਪੁਰਾਣੇ ਸਮੇਂ ਦੀ ਗੱਲ ਹੈ ਜੰਗਲ ਵਿੱਚ ਇੱਕ ਤਲਾਬ ਦੇ ਕਿਨਾਰੇ ਇੱਕ ਸੁੰਦਰ ਜਿਹੀ ਜਗ੍ਹਾ ਸੀ ਇੱਕ ਸਵੇਰ ਇੱਕ ਮਿਰਗ ਪਾਣੀ ਪੀਣ ਤਲਾਬ ਤੇ ਪਹੁੰਚਦਾ ਹੈ ਉਸਦੇ ਚਿਹਰੇ ਤੇ ਚਿੰਤਾ ਤੇ ਉਦਾਸੀ ਸੀ ਉਸੇ ਸਮੇਂ ਇੱਕ ਕਾਲਾ ਚਮਕੀਲਾ ਕਾਂ ਨਾਲ ਹੀ ਟਾਣੀ ਤੇ ਬੈਠਾ ਸੀ ਉਸਨੇ ਮਿਰਗ ਦੀਆਂ ਅੱਖਾਂ ਵਿੱਚ ਉਦਾਸੀ ਦੇਖੀ ਅਤੇ ਬੋਲਿਆ हे ਭਾਈ ਮਿਰਗ ਅੱਜ ਚਿਹਰੇ ਤੇ ਰੌਣਕ ਨਹੀਂ ਹੈ ਕੀ ਗੱਲ ਹੈ ਮਿਰਗ ਨੇ ਲੰਬਾ ਸਾਹ ਲਿਆ ਕਾਹ ਭਾਈ ਮੈਂ ਜੰਗਲ ਵਿੱਚ ਸਭ ਤੋਂ ਤੇਜ਼ ਦੌੜਦਾ ਹਾਂ ਸੁੰਦਰ ਵੀ ਹਾਂ ਸਾਰੇ ਜਾਨਵਰ ਮੈਨੂੰ ਪਸੰਦ ਕਰਦੇ ਹਨ ਪਰ ਜਦੋਂ ਗੱਲ ਸਨਮਾਨ ਦੀ ਆਉਂਦੀ ਹੈ ਸਲਾਹ ਦੀ ਆਉਂਦੀ ਹੈ ਅਗਵਾਈ ਦੀ ਆਉਂਦੀ ਹੈ ਤਾਂ ਲੋਕ ਮੈਨੂੰ ਨਹੀਂ ਬੁਲਾਉਂਦੇ ਹਰ ਜਗ੍ਹਾ ਲੋਕ ਤੈਨੂੰ ਬੁਲਾਉਂਦੇ ਹਨ ਤੇ ਸਲਾਹ ਮੰਨਦੇ ਹਨ ਦੱਸ ਇਸ ਸਨਮਾਨ ਤੈਨੂੰ ਕਿਵੇਂ ਮਿਲਦਾ ਹੈ ਅਜਹੀਆਂ ਕਿਹੜੀਆਂ ਗੱਲਾਂ ਹਨ ਜਿਨ੍ਹਾਂ ਨੂੰ ਅਪਣਾ ਕੇ ਇਨਸਾਨ ਜਾਂ ਜਾਨਵਰ ਦੁਨੀਆ ਨੂੰ ਆਪਣੇ ਅੱਗੇ ਪਿੱਛੇ ਘੁਮਾ ਸਕਦਾ ਹੈ ਸਭ ਉਸ ਦੀ ਇੱਜ਼ਤ ਕਰਨ ਤਦ ਕਾਮ ਮੁਸਕੁਰਾਇਆ ਉਸਨੇ ਪਾਣੀ ਵਿੱਚ ਮਿਰਗ ਦਾ ਪਰਛਾਵਾਂ ਦੇਖਿਆ ਤੇ ਬੋਲਿਆ ਸੁਣੋ ਮਿੱਤਰ ਸੁੰਦਰਤਾ ਜਾਂ ਤਾਕਤ ਨਾਲ ਸਨਮਾਨ ਨਹੀਂ ਮਿਲਦਾ ਸਨਮਾਨ ਮਿਲਦਾ ਹੈ ਆਚਰਨ ਨਾਲ ਬੁੱਧੀ ਨਾਲ ਅਤੇ ਵਿਵਹਾਰ ਨਾਲ ਮੈਂ ਤੈਨੂੰ ਤਿੰਨ ਗੱਲਾਂ ਦੱਸਦਾ ਹਾਂ ਜੋ ਵੀ ਇਹਨਾਂ ਨੂੰ અપਨਾ ਲਵੇ ਜੰਗਲ ਕੀ ਪੂਰੀ ਦੁਨੀਆ ਉਸ ਦੇਖ ਕੇ ਪਿੱਛੇ ਘੁਮੇਗੀ ਪਹਿਲਾਂ ਤੋ ਇੱਕ ਕਹਾਣੀ ਸੁਣ ਇਹ ਕਹਾਣੀ ਤੇਰੇ ਕਈ ਸਵਾਲਾਂ ਦੇ ਜਵਾਬ ਦੇ ਕੇ ਜਾਵੇਗੀ ਇਹ ਕਹਾਣੀ ਤੈਨੂੰ ਦੱਸੇਗੀ ਕਿ ਕਰਮ ਦੀ ਸ਼ਕਤੀ ਅਤੇ ਇਮਾਨਦਾਰੀ ਦਾ ਅੰਮ੍ਰਿਤ ਕੀ ਹੁੰਦਾ ਹੈ ਕਿਉਂਕਿ ਯਾਦ ਰੱਖਣਾ ਦੋਸਤੋ ਜੋ ਧੀਰਜ ਨਹੀਂ ਰੱਖ ਸਕਦਾ ਉਹ ਸਫਲਤਾ ਨੂੰ ਸੰਭਾਲ ਨਹੀਂ ਸਕਦਾ ਬਹੁਤ ਪੁਰਾਣੀ ਗੱਲ ਹੈ ਇੱਕ ਸ਼ਹਿਰ ਵਿੱਚ ਇੱਕ ਸਾਹੂਕਾਰ ਰਹਿੰਦਾ ਸੀ ਉਸ ਕੋਲ ਇੱਕ ਨੌਕਰ ਸੀ ਸਿੱਧਾ ਸੀ ਇਮਾਨਦਾਰ ਸੀ ਮਿਹਨਤੀ ਸੀ ਅਤੇ ਹਸਮੁਖ ਸੀ ਉਹ ਹਰ ਸਵੇਰ ਸਭ ਤੋਂ ਪਹਿਲਾਂ ਉੱਠਦਾ ਸੀ ਘਰ ਦੇ ਦੁਕਾਨ ਦੇ ਸਾਰੇ ਕੰਮ ਕਰਦਾ ਸੀ ਧੂੜ ਮਿੱਟੀ ਦਾ ਹੋਵੇ ਜਾਂ ਦੂਰ ਜਾਂ ਨੇੜੇ ਦਾ ਕੋਈ ਕੰਮ ਉਸ ਲਈ ਵੱਡਾ ਜਾਂ ਛੋਟਾ ਨਹੀਂ ਹੁੰਦਾ ਸੀ ਉਹ ਇਹ ਨਹੀਂ ਬੋਲਦਾ ਸੀ ਕਿ ਇਹ ਕੰਮ ਮੇਰਾ ਨਹੀਂ ਹੈ ਥਕਾਵਟ ਨਾਲ ਝੂਰ ਹੋਣ ਦੇ ਬਾਵਜੂਦ ਉਹ ਮੁਸਕਰਾਉਂਦਾ ਰਹਿੰਦਾ ਸੀ ਅਤੇ ਸਭ ਤੋਂ ਵੱਧ ਉਹ ਕਦੇ ਸ਼ਿਕਾਇਤ ਵੀ ਨਹੀਂ ਕਰਦਾ ਸੀ ਇਸ ਤਰ੍ਹਾਂ ਹੌਲੀ-ਹੌਲੀ ਪਹਿਲਾ ਸਾਲ ਗੁਜ਼ਰ ਜਾਂਦਾ ਹੈ 사ਊਕਾਰ ਨੇ ਉਸ ਨੂੰ ਤਨਖਾਹ ਨਹੀਂ ਦਿੱਤੀ ਫਿਰ ਵੀ ਉਹ ਕੁਝ ਨਹੀਂ ਬੋਲਿਆ ਦਿਲ ਵਿੱਚ ਵਿਸ਼ਵਾਸ ਸੀ ਕਿ ਮਿਹਨਤ ਕਦੇ ਬੇਕਾਰ ਨਹੀਂ ਜਾਂਦੀ ਦੂਜਾ ਸਾਲ ਵੀ ਬੀਤ ਜਾਂਦਾ ਹੈ ਫਿਰ ਵੀ 1 ਰੁਪਿਆ ਤੱਕ ਹੱਥ ਨਹੀਂ ਲੱਗਾ ਦਿਲ ਵਿੱਚ ਹਲਕੀ ਜਹੀ ਪੀੜ ਜ਼ਰੂਰ ਸੀ ਪਰ ਉਸਨੇ ਕਿਹਾ ਚਲੋ ਮਾਲਕ ਨੂੰ ਖੁਦ ਯਾਦ ਆ ਜਾਵੇਗਾ ਮੇਰਾ ਕਰਮ ਸਾਫ ਹੈ ਇਹ ਤੀਜਾ ਸਾਲ ਵੀ ਨਿਕਲ ਜਾਂਦਾ ਹੈ ਹੁਣ ਉਸ ਦਾ ਦਿਲ ਬੇਚੈਨ ਹੋਣ ਲੱਗਾ ਮਨ ਬੋਲਿਆ ਕਦੋਂ ਤੱਕ ਚੁੱਪਣਾ ਮਿਹਨਤ ਵੀ ਮੇਰੀ ਸਮਾਂ ਵੀ ਮੇਰਾ ਅਤੇ ਬਦਲੇ ਵਿੱਚ ਕੁਝ ਨਹੀਂ ਇਹ ਹੀ ਪਲ ਜੀਵਨ ਵਿੱਚ ਅਸਲੀ ਪ੍ਰੀਖਿਆ ਦਾ ਹੁੰਦਾ ਹੈ ਜਦੋਂ ਮਨ ਕਹਿੰਦਾ ਹੈ ਹਾਰ ਮੰਨ ਲੈ ਅਤੇ ਆਤਮਾ ਕਹਿੰਦੀ ਹੈ ਥੋੜਾ ਹੋਰ ਤਿਰਸ ਰੱਖ ਫਲ ਜ਼ਰੂਰ ਮਿਲੇਗਾ ਆਖਰ ਉਸਨੇ ਹਿੰਮਤ ਜੁਟਾਈ ਅਤੇ ਸਾਹੂਕਾਰ ਕੋਲ ਜਾ ਕੇ ਬੋਲਿਆ ਹਜ਼ੂਰ ਮੈਂ 3 ਸਾਲ ਤੁਹਾਡੀ ਸੇਵਾ ਕੀਤੀ ਹੈ ਹੁਣ ਮੈਨੂੰ ਮੇਰੀ ਮਿਹਨਤ ਦਾ ਫਲ ਦੇ ਦਿਓ ਪਰ ਸਾਹੂਕਰ ਕਮਾਲ ਦਾ ਕੰਜੂਸ ਨਿਕਲਿਆ 3 ਸਾਲ ਦੀ ਕਮਾਈ ਉਸਨੇ ਬਸ 3 ਹੀ ਪੈਸੇ ਨੌਕਰ ਨੂੰ ਦੇ ਦਿੱਤੇ ਸੋਚ ਕੇ ਵੀ ਦਿਲ ਹਿਲ ਜਾਵੇ ਅਤੇ ਹੈਰਾਨੀ ਦੀ ਗੱਲ ਇਹ ਕਿ ਨੌਕਰ ਨੇ ਉਹਨਾਂ 3 ਪੈਸਿਆਂ ਨੂੰ ਵੀ ਆਦਰ ਨਾਲ ਰੱਖ ਲਿਆ ਜਿਵੇਂ ਦੁਨੀਆ ਜਿੱਤ ਲਈ ਹੋਵੇ ਕੋਈ ਹੋਰ ਹੁੰਦਾ ਤਾਂ ਝਗੜਾ ਕਰਦਾ ਗੁੱਸੇ ਵਿੱਚ ਦੁਕਾਨ ਛੱਡ ਕੇ ਚਲਾ ਜਾਂਦਾ لوکاں نو شکایت ਸੁਣਾਉਂਦਾ ਪਰ ਇਸ نوਕਰ ਨੇ ਅਜੇਹਾ ਨਹੀਂ ਕੀਤਾ ਕਿਉਂਕਿ ਉਸਦੇ ਸੋਚ ਸੀ ਕਿ ਮੇਰੀ ਮਿਹਨਤ ਮੇਰਾ ਧਨ ਹੈ ਮੇਰਾ ਕਰਮ ਮੇਰਾ ਭਾਗ ਲਿਖੇਗਾ ਉਸਨੂੰ ਪਤਾ ਸੀ ਜਿੱਥੇ ਲਾਲਚ ਆਉਂਦਾ ਹੈ ਉੱਥੇ ਬਰਕਤ ਨਹੀਂ ਰਹਿੰਦੀ ਜਿੱਥੇ ਸ਼ਿਕਾਇਤ ਜ਼ਿਆਦਾ ਹੁੰਦੀ ਹੈ ਉੱਥੇ ਸਫਲਤਾ ਦੂਰ ਭੱਜਦੀ ਹੈ ਉਹ ਤਿੰਨ ਪੈਸੇ ਲੈ ਕੇ ਵੀ ਖੁਸ਼ ਸੀ ਉਸਨੂੰ ਭਰੋਸਾ ਸੀ ਕਿ ਇਮਾਨਦਾਰੀ ਦਾ ਫਲ ਵੱਡਾ ਹੁੰਦਾ ਹੈ ਅੱਜ ਦੀ ਦੁਨੀਆ ਵਿੱਚ ਲੋਕ 2 ਦਿਨ ਕੰਮ ਕਰਦੇ ਹਨ ਅਤੇ ਤੀਜੇ ਦਿਨ ਪੁੱਛ ਲੈਂਦੇ ਹਨ ਕੀ ਮਿਲਿਆ ਪਰ ਯਾਦ ਰੱਖੋ درخت ਨੂੰ ਫਲ ਦੇਣ ਵਿੱਚ ਸਮਾਂ ਲੱਗਦਾ ਹੈ ਬੀਜ ਨੂੰ ਅੰਕ੍ਰਿਤ ਹੋਣ ਵਿੱਚ ਸਮਾਂ ਲੱਗਦਾ ਹੈ ਮਿਹਨਤ ਨੂੰ ਮੁਕਾਮ ਬਨਣ ਵਿੱਚ ਸਮਾਂ ਲੱਗਦਾ ਹੈ ਅਤੇ ਜੋ ਜਲਦੀ ਹਾਰ ਮੰਨ ਲਵੇ ਉਹ ਜਿੱਤ ਦਾ ਸਵਾਦ ਕਦੇ ਨਹੀਂ ਚੱਕ ਪਾਉਂਦਾ ਅਤੇ ਜੇਕਰ ਤੁਸੀਂ ਇਹ ਤਿੰਨ ਗੱਲਾਂ ਜੀਵਨ ਵਿੱਚ ਉਤਾਰ ਲਓ ਤਾਂ ਦੁਨੀਆ ਤੁਹਾਡੇ ਅੱਗੇ ਝੁਕ ਜਾਵੇਗੀ ਨੰਬਰ 1 ਮਿਹਨਤ ਕਰੋ ਦਿਖਾਵਾ ਨਾ ਕਰੋ ਜਿੱਥੇ ਤੁਹਾਡਾ ਕੰਮ ਬੋਲੇ ਉੱਥੇ ਤੁਹਾਡੀ ਆਵਾਜ਼ ਦੀ ਜ਼ਰੂਰਤ ਨਹੀਂ ਪੈਂਦੀ ਨੰਬਰ 2 ਧੀਰਜ ਰੱਖੋ ਸ਼ਿਕਾਇਤ ਨਾ ਕਰੋ ਜੋ ਚੁੱਪ ਚਾਪ ਸਹਿ ਲੈਂਦਾ ਹੈ ਉਹੀ ਸਮੇਂ ਨੂੰ ਜਿੱਤਦਾ ਹੈ ਨੰਬਰ 3 ਇਮਾਨਦਾਰੀ ਰੱਖੋ ਭਰੋਸਾ ਈਸ਼ਵਰ ਤੇ ਕਰੋ ਸੱਚਾਈ ਦੇਰ ਨਾਲ ਜਿੱਤਦੀ ਹੈ ਪਰੇਸ਼ਾਨੀ ਤੋਂ ਬਾਅਦ ਜਿੱਤਦੀ ਹੈ ਕਰਮ ਜੋਗੀ ਹਮੇਸ਼ਾ ਜਿੱਤਦਾ ਹੈ ਚਾਹੇ ਸਮਾਂ ਕਿੰਨਾ ਵੀ ਕਠਿਨ ਕਿਉਂ ਨਾ ਹੋਵੇ ਅਤੇ ਯਾਦ ਰੱਖਣਾ ਦਾਨ ਸਿਰਫ ਚੀਜ਼ ਦਾ ਨਹੀਂ ਦਿਲ ਦਾ ਵੀ ਹੁੰਦਾ ਹੈ ਅਤੇ ਦਿਲ ਦਾ ਦਾਨ ਸਭ ਤੋਂ ਮਹਿੰਗਾ ਹੁੰਦਾ ਹੈ। ਤਿੰਨ ਪੈਸੇ ਜੇਬ ਵਿੱਚ ਲੈ ਕੇ ਉਹ ਨੌਕਰ ਚੱਲ ਪੈਂਦਾ ਹੈ। ਦਿਲ ਹਲਕਾ ਸੀ ਉਹ ਜੰਗਲ ਦੇ ਰਾਹਤੇ ਜਾ ਰਿਹਾ ਸੀ। ਉਹ ਖੁਦ ਨਾਲ ਬੋਲ ਰਿਹਾ ਸੀ ਕਿ ਹੁਣ ਜ਼ਿੰਦਗੀ ਆਰਾਮ ਨਾਲ ਬਿਤਾਵਾਂਗਾ। ਉਸੇ ਸਮੇਂ ਉਸ ਨੂੰ ਰਸਤੇ ਵਿੱਚ ਇੱਕ ਛੋਟਾ ਜਿਹਾ ਬੋਣਾ ਵਿਅਕਤੀ ਮਿਲਦਾ ਹੈ। ਬੋਣੇ ਵਿਅਕਤੀ ਨੇ ਉਸ ਦੀਆਂ ਚਮਕਦੀਆਂ ਅੱਖਾਂ ਦੇਖੀਆਂ ਤੇ ਪੁੱਛਿਆ। "ਅਰੇ ਭਾਈ ਇੰਨੀ ਖੁਸ਼ੀ ਕਿਸ ਗੱਲ ਦੀ ਹੈ?" ਨੌਕਰ ਬੋਲ ਪੈਂਦਾ ਹੈ। ਮੇਰੇ ਕੋਲ 3 ਸਾਲ ਦੀ ਕਮਾਈ ਹੈ ਪੂਰੇ 3 ਪੈਸੇ ਹੁਣ ਮੈਨੂੰ ਮਿਹਨਤ ਨਹੀਂ ਕਰਨੀ ਪਵੇਗੀ ਬੌਣਾ ਇਹ ਸੁਣ ਕੇ ਹੈਰਾਨ ਹੋ ਜਾਂਦਾ ਹੈ ਸਿਰਫ 3 ਪੈਸੇ ਅਤੇ 3 ਸਾਲ ਦੀ ਕਮਾਈ ਫਿਰ ਉਹ ਮੁਸਕਰਾਇਆ ਤੇ ਬੋਲਿਆ ਭਾਈ ਮੈਂ ਤਾਂ ਬੁੱਢਾ ਹਾਂ ਗਰੀਬ ਹਾਂ ਅੱਖਾਂ ਕਮਜ਼ੋਰ ਹਨ ਹੱਥ ਕੰਮਦੇ ਹਨ ਮੇਰੇ ਕੋਲ ਤਾਂ ਫੁੱਟਕ ਕੋੜੀ ਵੀ ਨਹੀਂ ਹੈ ਤੂੰ ਜਵਾਨ ਹੈ ਅਤੇ ਕਮਾ ਲਵੇਂਗਾ ਜੇਕਰ ਹੋ ਸਕੇ ਤਾਂ ਇਹ 3 ਪੈਸੇ ਤੂੰ ਮੈਨੂੰ ਦੇ ਦੇ ਜਰਾ ਸੋਚੋ ਜੇਕਰ ਉਸ ਨੌਕਰ ਦੀ ਜਗ੍ਹਾ ਤੁਸੀਂ ਹੁੰਦੇ ਤਾਂ ਕੀ ਕਰਦੇ ਕਿ ਤੁਸੀਂ ਉਹ ਤਿੰਨ ਪੈਸੇ ਉਸ ਵਿਅਕਤੀ ਨੂੰ ਦੇ ਸਕਦੇ ਸੀ ਜਿਸ ਨੂੰ ਤੁਸੀਂ ਤਿੰਨ ਸਾਲ ਤੱਕ ਵਿੱਚ ਕਮਾਇਆ ਸੀ ਪਰ ਉਸ ਨੌਕਰ ਦਾ ਦਿਲ ਦੇਖੋ ਉਸ ਨੌਕਰ ਨੇ ਬਿਨਾਂ ਸੋਚੇ ਤਿੰਨ ਪੈਸੇ ਉਸ ਬੋਨੇ ਦੇ ਹੱਥ ਵਿੱਚ ਰੱਖ ਦਿੱਤੇ ਉਸ ਦੀ ਸੋਚ ਸੀ ਕਿ ਧੰਨ ਤਾਂ ਫਿਰ ਮਿਲ ਜਾਵੇਗਾ ਪਰ ਦਿਲ ਦਾ ਸੁੱਖ ਨਹੀਂ ਖੋਣਾ ਚਾਹੀਦਾ ਇਹੀ ਅਸਲੀ ਅਮੀਰੀ ਹੈ ਤਿੰਨ ਪੈਸੇ ਪਾ ਕੇ ਜਾ یوں ਕਹੀਏ ਕਿ ਉਸ ਨੌਕਰ ਦੀ 3 ਸਾਲ ਦੀ ਕਮਾਈ ਪਾ ਕੇ ਉਹ ਛੋਟਾ ਬੋਣਾ ਬਹੁਤ ਖੁਸ਼ ਹੋ ਗਿਆ। ਉਹ ਬੋਣਾ ਆਦਮੀ ਕਹਿੰਦਾ ਹੈ ਤੂੰ ਸੱਚ ਵਿੱਚ ਬਹੁਤ ਚੰਗਾ ਹੈ। ਯਾਦ ਰੱਖਣਾ ਜੋ ਨੀ ਸਵਾਰਥ ਭਾਵ ਨਾਲ ਦਿੰਦੇ ਹਨ ਉਹਨਾਂ ਨੂੰ ਈਸ਼ਵਰ ਵੀ ਦਿੰਦਾ ਹੈ। ਇਸ ਲਈ ਮੈਂ ਤੈਨੂੰ ਤਿੰਨ ਵਰਦਾਨ ਦਿੰਦਾ ਹਾਂ। ਹਰ ਪੈਸੇ ਦੇ ਬਦਲੇ ਇੱਕ ਵਰਦਾਨ। ਬੋਣੇ ਨੇ ਪਹਿਲਾ ਵਰਦਾਨ ਦਿੱਤਾ। ਪਹਿਲੇ ਵਰਦਾਨ ਦੇ ਰੂਪ ਵਿੱਚ ਉਸਨੇ ਇੱਕ ਅਜੀਹੀ ਗੁਲੇਲ ਦਿੱਤੀ ਜਿਸ ਦਾ ਨਿਸ਼ਾਨਾ ਅਚੂਕ ਸੀ। ਅਤੇ ਦੂਜੇ ਵਰਦਾਨ ਦੇ ਰੂਪ ਵਿੱਚ ਉਸਨੇ ਇੱਕ ਅਜਿਹੀ ਸਾਰੰਗੀ ਦਿੱਤੀ ਜਿਸ ਨੂੰ ਸੁਣ ਕੇ ਹਰ ਕੋਈ ਨੱਚਣ ਲੱਗਦਾ ਤੀਜੇ ਵਰਦਾਨ ਦੇ ਰੂਪ ਵਿੱਚ ਉਸਨੇ ਕਿਹਾ ਕਿ ਤੋ ਜੋ ਵੀ ਪ੍ਰਾਰਥਨਾ ਕਿਸੇ ਨੂੰ ਕਰੇਗਾ ਉਹ ਮਨਾਂ ਨਹੀਂ ਕਰ ਸਕੇਗਾ ਤੁਹਾਡੀ ਗੱਲ ਜ਼ਰੂਰ ਸੁਨੇਗਾ ਅਤੇ ਉਸ ਨੂੰ ਮੰਨੇਗਾ ਅਤੇ ਇੰਨਾ ਕਹਿ ਕੇ ਉਹ ਜਿਵੇਂ ਆਇਆ ਸੀ ਉਵੇਂ ਗਾਇਬ ਹੋ ਗਿਆ ਦੋਸਤੋ ਹਮੇਸ਼ਾ ਯਾਦ ਰੱਖਣਾ ਦੇਨ ਨਾਲ ਕਦੇ ਕਮੀ ਨਹੀਂ ਹੁੰਦੀ ਸਗੋ ਬਰਕਤ ਵਧਦੀ ਹੈ ਕਹਿੰਦੇ ਹਨ ਜੋ ਨਦੀ ਵਹਿੰਦੀ ਹੈ ਉਹੀ ਸ਼ੁੱਧ ਰਹਿੰਦੀ ਹੈ ਜੋ ਦਿਲ ਦਿੰਦਾ ਹੈ ਉਹੀ ਸੁਖੀ ਰਹਿੰਦਾ ਹੈ ਜੇਕਰ ਦਿਲ ਵਿੱਚ ਉਦਾਰਤਾ ਹੋਵੇ ਤਾਂ ਈਸ਼ਵਰ ਕਦੇ ਖਾਲੀ ਹੱਥ ਨਹੀਂ ਰਹਿ ਦਿੰਦੇ ਸੱਚਾ দান ਉਹੀ ਹੈ ਜਿਸ ਵਿੱਚ ਕੋਈ ਹਿਸਾਬ ਨਾ ਹੋਵੇ ਅਤੇ ਯਾਦ ਰੱਖਣਾ ਮੌਕਾ ਰੂਪ ਬਦਲ ਕੇ ਆਉਂਦਾ ਹੈ ਇਸ ਲਈ ਉਸ ਨੂੰ ਪਛਾਨਣਾ ਸਿੱਖੋ 10 ਪੈਸੇ ਦੇ ਕੇ ਉਸ ਨੌਕਰ ਨੇ ਤਾਂ ਨਹੀਂ ਖੋਇਆ ਸਗੋਂ ਭਾਗ ਹੀ ਖਰੀਦ ਲਿਆ ਜ਼ਿੰਦਗੀ ਵਿੱਚ ਅਕਸਰ ਲੋਕ ਕਹਿੰਦੇ ਹਨ ਕਾਸ਼ ਮੈਨੂੰ ਸ਼ਕਤੀ ਮਿਲ ਜਾਵੇ ਪੈਸਾ ਮਿਲ ਜਾਵੇ ਨਾਮ ਮਿਲ ਜਾਵੇ ਪਰ ਕੋਈ ਇਹ ਨਹੀਂ ਸੋਚਦਾ ਕਿ ਸ਼ਕਤੀ ਆਉਣ ਤੋਂ ਬਾਅਦ ਇਨਸਾਨ ਕਿਹੋ ਜਿਹਾ ਬਣਦਾ ਹੈ ਕਿਉਂਕਿ ਅਸਲੀ ਪਛਾਣ ਮੁਸ਼ਕਲ ਸਮੇਂ ਵਿੱਚ ਨਹੀਂ ਸ਼ਕਤੀ ਦੇ ਸਮੇਂ ਵਿੱਚ ਹੁੰਦੀ ਹੈ ਨੌਕਰ ਕੋਲ ਤਿੰਨ ਅਨਮੋਲ ਵਰਦਾਨ ਆ ਚੁੱਕੇ ਸਨ ਅਚੂਕ ਨਿਸ਼ਾਨੇ ਵਾਲੀ ਗੁਲੇਲ ਅਜਿਹੀ ਸਾਰੰਗੀ ਜਿਸ ਨੂੰ ਸੁਣ ਕੇ ਹਰ ਕੋਈ ਨੱਚਣ ਲੱਗਦਾ ਅਤੇ ਉਹ ਵਰਦਾਨ ਕੀ ਉਸ ਦੀ ਕਿਸੇ ਗੱਲ ਨੂੰ ਕੋਈ ਮਨਾ ਨਹੀਂ ਕਰ ਪਾਉਂਦਾ ਹੁਣ ਉਸ ਦੇ ਮਨ ਵਿੱਚ ਅਜੀਬ ਜਿਹੀ ਖੁਸ਼ੀ ਸੀ ਪਹਿਲੀ ਵਾਰ ਉਸ ਨੂੰ ਲੱਗਾ ਹੁਣ ਮੈਂ ਵੀ ਤਾਕਤਵਰ ਹਾਂ ਦੁਨੀਆ ਮੇਰੇ ਹਵਾਲੇ ਹੈ ਇੱਥੋਂ ਹੀ ਗਲਤੀ ਸ਼ੁਰੂ ਹੁੰਦੀ ਹੈ ਕਿਉਂਕਿ ਸ਼ਕਤੀ ਮਿਲਨ ਤੇ ਮਨ ਜੇਕਰ ਕਾਬੂ ਵਿੱਚ ਨਾ ਰਹੇ ਤਾਂ ਉਹ ਹੀ ਸ਼ਕਤੀ ਇਨਸਾਨ ਨੂੰ ਡੇਗ ਦਿੰਦੀ ਹੈ ਉਹ ਖੁਸ਼ੀ-ਖੁਸ਼ੀ ਜੰਗਲ ਦੇ ਰਸਤੇ ਚੱਲਦਾ ਜਾ ਰਿਹਾ ਸੀ ਰਸਤੇ ਵਿੱਚ ਇੱਕ ਆਦਮੀ ਮਿਲਿਆ ਉਹ ਇੱਕ ਦਰਖਤ ਦੇ ਹੇਠਾਂ ਖੜਾ ਸੀ ਆਣੀ ਤੇ ਬੈਠੀ ਕਚੀੜੀ ਨੂੰ ਨਿਹਾ ਰਿਹਾ ਸੀ ਉਸ ਆਦਮੀ ਨੇ ਮੁਸਕਰਾ ਕੇ ਕਿਹਾ ਭਾਈ ਇਹ ਚਿੜੀ ਕਿੰਨੀ ਪਿਆਰੀ ਹੈ ਜੇਕਰ ਤੂੰ ਇਸ ਨੂੰ ਫੜ ਕੇ ਦੇ ਦੇਵੇਂਗਾ ਤਾਂ ਮੈਂ ਤੈਨੂੰ ਇਨਾਮ ਦੇਵਾਂਗਾ ਨੌਕਰ ਨੇ ਸੋਚਿਆ ਮੇਰੇ ਕੋਲ ਹੁਣ ਜਾਦੂ ਹੈ ਹੁਣ ਮਿਹਨਤ ਕਿਉਂ ਕਰਾਂ ਇਨਾਮ ਵੀ ਮਿਲ ਜਾਵੇਗਾ ਤੇ ਤਾਕਤ ਵੀ ਦਿਖ ਜਾਵੇਗੀ ਉਸਨੇ ਗੁਲੇਲ ਉਠਾਈ ਅਤੇ ਬਿਨਾਂ ਸੋਚੇ ਚਿੜੀ ਤੇ ਨਿਸ਼ਾਨਾ ਲਾਇਆ پلਕ ਚਪਕਦੇ ਚਿੜੀ ਕੰਡਿਆਂ ਦੀ ਝਾੜੀ ਵਿੱਚ ਡਿੱਗ ਗਈ ਉਹ ਆਦਮੀ ਚੀੜੀ ਫੜਨ ਲਈ ਝਾੜੀ ਵਿੱਚ ਵੜਿਆ ਕੰਡੇ ਲੱਗ ਰਹੇ ਸਨ ਕੱਪੜੇ ਫਟ ਰਹੇ ਸਨ ਪਰ ਉਹ ਚੀੜੀ ਕੱਢਣ ਦੀ ਕੋਸ਼ਿਸ਼ ਕਰਦਾ ਰਿਹਾ ਤਦ ਹੀ ਨੌਕਰ ਨੇ ਸੋਚਿਆ ਕਿ ਚਲੋ ਕਿਉਂ ਨਾ ਹੁਣ ਸਾਰੰਗੀ ਨੂੰ ਵੀ ਅਜ਼ਮਾ ਲੈਂਦੇ ਹਾਂ ਬਸ ਉਸਨੇ ਸਾਰੰਗੀ ਵਜਾ ਦਿੱਤੀ ਅਤੇ ਅਗਲੇ ਹੀ ਪਲ ਕੀ ਹੋਇਆ ਉਹ ਆਦਮੀ ਝਾੜੀ ਦੇ ਅੰਦਰ ਨੱਚਣ ਲੱਗਾ ਕੰਡੇ ਚੂਬ ਰਹੇ ਸਨ ਕੋਨ ਵਹਿ ਰਿਹਾ ਸੀ ਅਤੇ ਉਹ ਬੇਵਸ ਹੋ ਕੇ ਉਛਲਣ ਲੱਗਾ ਉਹ ਚੀਕਿਆ ਭਾਈ ਬਸ ਕਰੋ ਦਇਆ ਕਰੋ ਮੈਂ ਮਾਰਿਆ ਜਾ ਰਿਹਾ ਹਾਂ ਪਰ ਸ਼ਕਤੀ ਦਾ ਨਸ਼ਾ ਚੜ ਚੁੱਕਾ ਸੀ ਨੌਕਰ ਨੇ ਸਾਰੰਗੀ ਹੋਰ ਤੇਜ਼ ਵਜਾਉਣੀ ਸ਼ੁਰੂ ਕਰ ਦਿੱਤੀ ਆਖਰ ਉਹ ਰੋਂਦੇ ਰੋਂਦੇ ਬੋਲਿਆ ਮੇਰੇ ਕੋਲ ਇਹ ਮੋਹਰਾਂ ਦੀ ਥੈਲੀ ਹੈ ਤੂੰ ਇਹ ਲੈ ਲੈ ਪਰ ਮੈਨੂੰ ਛੱਡ ਦੇ ਅਤੇ ਇਹ ਸਾਰੰਗੀ ਵਜਾਉਣਾ ਬੰਦ ਕਰ ਦੇ ਮੈਂ ਮਰ ਜਾਵਾਂਗਾ ਜਿਵੇਂ ਹੀ ਆਦਮੀ ਨੇ ਥੈਲੀ ਅੱਗੇ ਵਧਾਈ ਨੌਕਰ ਨੇ ਸਾਰੰਗੀ ਬੰਦ ਕਰ ਦਿੱਤੀ ਅਤੇ ਮੋਹਰਾਂ ਦੀ ਥੈਲੀ ਲੈ ਕੇ ਰਵਾਨਾ ਹੋ ਗਿਆ ਦੋਸਤੋ ਇੱਕ ਕਮਾਈ ਨਹੀਂ ਧੋਖਾ ਸੀ ਨੌਕਰ ਮੋਰਾਂ ਦੀ ਥੈਲੀ ਲੈ ਕੇ ਖੁਸ਼ੀ-ਖੁਸ਼ੀ ਰਸਤੇ ਤੇ ਜਾ ਰਿਹਾ ਸੀ ਇੱਧਰ ਉਸੇ ਸਮੇਂ ਉਹ ਆਦਮੀ ਜੋ ਝਾੜੀਆਂ ਵਿੱਚ ਨੱਚ-ਨੱਚ ਕੇ ਲਹੂ-ਲੁਹਾਨ ਹੋ ਗਿਆ ਸੀ ਕਿਸੇ ਤਰ੍ਹਾਂ ਬਾਹਰ ਨਿਕਲਿਆ ਉਹ ਸੜਕ ਤੱਕ ਪਹੁੰਚੇ ਆਤੇ ਜੋਰ ਨਾਲ ਚਿੱਕਣ ਲਗਾ ਬਚਾਓ ਬਚਾਓ ਲੁੱਟਿਆ ਗਿਆ ਲੁੱਟ ਹੋ ਗਈ ਥੋੜੀ ਜਿਹੀ ਦੇਰ ਵਿੱਚ ਦੋ ਸਿਪਾਈ ਘੋੜੇ ਤੇ ਆਏ ਉਹਨਾਂ ਨੇ ਨੌਕਰ ਨੂੰ ਫੜ ਲਿਆ ਥੈਲੀ ਖੋ ਕੇ ਖੋਲੀ ਅੰਦਰ 모ਰਾ ਸਨ ਦੋਹਾਂ ਸਿਪਾਈਆਂ ਨੇ ਉਸਦੇ ਹੱਥ ਫੜ ਲਏ ਚੱਲ ਅਦਾਲਤ ਵਿੱਚ ਚੱਲ ਅਦਾਲਤ ਵਿੱਚ ਭਾਰੀ ਪੀੜ ਸੀ ਨ્યાਇਤੀਸ਼ ਉੱਚੇ ਤਖਤੇ ਬੈਠੇ ਸਨ ਨੌਕਰ ਨੂੰ ਵਿੱਚ ਖੜਾ ਕਰ ਦਿੱਤਾ ਗਿਆ ਥੋੜੀ ਦੇਰ ਬਾਅਦ ਜ਼ਖਮੀ ਆਦਮੀ ਨੂੰ ਲਿਆਂਦਾ ਗਿਆ ਉਹ ਆਦਮੀ ਨੌਕਰ ਨੂੰ ਦੇਖਦੇ ਹੀ ਚੀਕਿਆ ਹਜ਼ੂਰ ਇਹੀ ਹੈ ਉਹ ਇਸਨੇ ਮੇਰੀ ਥੈਲੀ ਖੋਈ ਮੈਨੂੰ ਸਾਰਾ ਦਿਨ ਝਾੜੀਆਂ ਵਿੱਚ ਨਚਾਇਆ ਨ્યાਇਤੀਸ਼ ਨੇ ਨੌਕਰ ਤੋਂ ਪੁੱਛਿਆ ਕਿਉਂ ਬੇ ਤੋ ਅਜੇਹਾ ਕਿਉਂ ਕੀਤਾ ਨੌਕਰ ਕੰਬ ਰਹੀ ਆਵਾਜ਼ ਵਿੱਚ ਬੋਲਿਆ ਨਹੀਂ ਹਜ਼ੂਰ ਮੈਂ ਚੋਰੀ ਨਹੀਂ ਕੀਤੀ ਹੈ ਉਸਨੇ ਉਹ ਥੈਲੀ ਮੈਨੂੰ ਖੁਦ ਦਿੱਤੀ ਹੈ ਪਰ ਭੀੜ ਵਿੱਚ ਹੱਲਾ ਮੱਚ ਗਿਆ ਥੈਲੀ ਕੋਈ ਐਵੇਂ ਹੀ ਦਿੰਦਾ ਹੈ ਝੂਠਾ ਹੈ ਇਹ ਕੋਈ ਗਵਾਹ ਨਹੀਂ ਸੀ ਨਾਇਤੀਸ਼ ਨੇ ਗੰਭੀਰ ਸਵਰ ਵਿੱਚ ਕਿਹਾ ਅਜਿਹੇ ਬਦਮਾਸ਼ਾਂ ਨੂੰ ਛੱਡ ਨਹੀਂ ਸਕਤੇ ਇਹ ਲੁੱਟ ਦਾ ਮਾਮਲਾ ਹੈ ਇਸ ਨੂੰ ਫਾਂਸੀ ਦਿੱਤੀ ਜਾਂਦੀ ਹੈ ਇਸ ਹੰਦੇ ਹੀ ਨੌਕਰ ਦੀ ਦੁਨੀਆ ਹਿੱਲ ਗਈ ਉਸ ਦੀਆਂ ਅੱਖਾਂ ਤੋਂ ਹੰਝੂ ਡਿੱਗ ਪਏ ਫੈਸਲਾ ਹੋ ਚੁੱਕਾ ਸੀ ਸਿਪਾਈ ਉਸ ਨੂੰ ਫਾਂਸੀ ਦੇ ਤਕਤੇ ਵੱਲ ਲੈ ਗਏ ਰੱਸੀ ਉਸ ਦੇ ਸਿਰ ਤੇ ਉੱਪਰ ਝੂਲ ਰਹੀ ਸੀ ਨੌਕਰ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ ਹਜ਼ੂਰ ਮਰਨ ਤੋਂ ਪਹਿਲਾਂ ਮੇਰੀ ਇੱਕ ਇੱਛਾ ਹੈ ਆਖਰੀ ਇੱਛਾ ਨਯਤੀਸ਼ ਨੇ ਕਿਹਾ ਬੋਲੋ ਕੀ ਚਾਹੀਦਾ ਹੈ ਨੌਕਰ ਨੇ ਹੌਲੀ ਜਿਹਾ ਮੈਨੂੰ ਆਪਣੀ ਸਾਰੰਗੀ ਥੋੜੀ ਦੇਰ ਵਜਾਉਣ ਦਿੱਤੀ ਜਾਵੇ ਨ્યાਇਤੀਸ਼ ਨੇ ਗੰਭੀਰ ਆਵਾਜ਼ ਵਿੱਚ ਕਿਹਾ ਠੀਕ ਹੈ ਆਖਰੀ ਇੱਛਾ ਕਿਸੇ ਦੀ ਠੁਕرائی ਨਹੀਂ ਜਾਂਦੀ ਵਜਾਓ ਨੌਕਰ ਨੇ ਹੱਥ ਖੋਲ ਦਿੱਤੇ ਨੌਕਰ ਦੇ ਹੱਥ ਖੋਲ ਦਿੱਤੇ ਗਏ ਉਸਨੇ ਸਰੰਗੀ ਹੱਥ ਵਿੱਚ ਲੈ ਲਈ ਉਸਨੇ ਮਨ ਵਿੱਚ ਈਸ਼ਵਰ ਨੂੰ ਯਾਦ ਕੀਤਾ हे ਭਗਵਾਨ ਹੁਣ ਸੱਚ ਬਾਹਰ ਆ ਜਾਵੇਗਾ ਫਿਰ ਉਸਨੇ ਸਰੰਗੀ ਵਜਾਉਣੀ ਸ਼ੁਰੂ ਕੀਤੀ ਪਹਿਲੀ ਧੁਨ ਹੌਲੀ-ਹੌਲੀ ਹਵਾ ਵਿੱਚ ਫੈਲੀ ਜਿਵੇਂ ਹੀ ਆਵਾਜ਼ ਕੰਨਾਂ ਤੱਕ ਪਹੁੰਚੀ ਸਿਪਾਈਆਂ ਦੀਆਂ ਲੱਤਾਂ ਹਿਲਣ ਲੱਗੀਆਂ ਉਨ੍ਹਾਂ ਦੇ ਸਰੀਰ ਝੁਮਣ ਲੱਗੇ। ਢੇਰ ਵਿੱਚ ਖੜੇ ਲੋਕ ਵੀ ਹਿੱਲਣ ਲੱਗੇ। ਸਭ ਨੱਚਣ ਲੱਗੇ। ਜਲਾਦ ਨੇ ਰੱਸੀ ਛੱਡ ਦਿੱਤੀ ਅਤੇ ਨੱਚਣ ਲੱਗਾ। ਮੈਦਿਸ ਦਾ ਚਿਹਰਾ ਵੀ ਬਦਲ ਗਿਆ। ਪਹਿਲਾਂ ਤਾਂ ਉਹਨਾਂ ਨੇ ਖੁਦ ਨੂੰ ਰੋਕਿਆ ਪਰ ਫਿਰ ਉਹ ਵੀ ਨੱਚਣ ਲੱਗੇ। ਕੋਈ ਜਾਨ ਬੁੱਝ ਕੇ ਨਹੀਂ ਨੱਚਾ। ਸਭ ਮਜਬੂਰੀ ਵਿੱਚ ਨੱਚ ਰਹੇ ਸਨ। ਸਭ ਚੀਕਣ ਲੱਗੇ। "ਬੱਸ ਕਰੋ ਭਾਈ, ਦਇਆ ਕਰੋ, ਰੁਕ ਜਾਓ।" ਪਰ ਨੋਕਾ ਨਹੀਂ ਰੁਕਿਆ। ਉਸਨੇ ਆਪਣੀ ਤੁਨ ਹੋਰ ਤੇਜ਼ ਕਰ ਦਿੱਤਾ। ਉਹ ਆਦਮੀ ਜੋ ਝਾੜੀਆਂ ਵਿੱਚ ਨੱਚਿਆ ਸੀ ਉਹ ਵੀ ਉੱਥੇ ਹੀ ਸੀ ਉਹ ਵੀ ਜ਼ੋਰ-ਜ਼ੋਰ ਨਾਲ ਰੋਇਆ ਬੰਦ ਕਰੋ ਮੈਂ ਮਰ ਜਾਵਾਂਗਾ ਠੀਕ ਹੈ ਮੈਂ ਸੱਚ ਬੋਲਦਾ ਹਾਂ ਨੌਕਰ ਨੇ ਧੋਨ ਹੋਲੀ ਕੀਤੀ ਪਰ ਅਜੇ ਵੀ ਬੰਦ ਨਹੀਂ ਕੀਤੀ ਸੀ ਉਹ ਆਦਮੀ ਜ਼ਮੀਨ ਤੇ ਡਿੱਗ ਪਿਆ ਆਵਾਜ਼ ਕੰਬ ਰਹੀ ਸੀ ਸੁਣੋ ਸਭ ਲੋਕੋ ਮੈਂ ਝੂਠ ਬੋਲਿਆ ਸੀ ਥੈਲੀ ਮੈਂ ਹੀ ਉਸ ਨੂੰ ਦਿੱਤੀ ਸੀ ਮੈਂ ਡਰ ਕੇ ਉਸ ਨੂੰ ਥੈਲੀ ਦਿੱਤੀ ਸੀ ਉਸ ਨੇ ਚੋਰੀ ਨਹੀਂ ਕੀਤੀ ਸੀ ਮੈਂ ਹੀ ਗਲਤ ਹਾਂ ਮੈਂ ਝੂਠੇ aarop ਲਗਾਏ ਸਨ ਇਹ ਸੁਣ ਕੇ ਭੀੜ ਹੈਰਾਨ ਰਹਿ ਗਈ ਨਾਇਤੀਸ਼ ਨੱਚਦੇ-ਨੱਚਦੇ ਹੀ ਚੀਕਿਆ ਰੋਕੋ ਰੁਕ ਜਾਓ ਮੈਂ ਸੱਚ ਸਵੀਕਾਰ ਕਰਦਾ ਹਾਂ ਨੌਕਰ નિર્ਦੋਸ਼ ਹੈ ਨੌਕਰ ਨੇ ਸਰੰਗੀ ਵਜਾਉਣਾ ਬੰਦ ਕਰ ਦਿੱਤਾ ਲੋਕ ਰੁਕ ਕੇ ਡਿੱਗ ਪਏ ਨਾਇਤੀਸ਼ ਨੇ ਪਸੀਨਾ ਪੂੰਝਿਆ ਤੇ ਬੋਲੇ ਸਿਪਾਈਓ ਇਸ ਆਦਮੀ ਨੂੰ ਛੱਡ ਦਿਓ ਇਹ નિર્ਦੋਸ਼ ਹੈ ਅਤੇ ਇਸ ਝੂਠੇ ਆਦਮੀ ਨੂੰ ਗ੍ਰਿਫਤਾਰ ਕਰੋ ਨੌਕਰ ਚੁੱਪਚਾਪ ਖੜਾ ਸੀ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਸੀ ਰਾਹਤ ਸੀ ਉਸਨੇ ਭਗਵਾਨ ਨੂੰ ਮਨ ਵਿੱਚ ਧੰਨਵਾਦ ਦਿੱਤਾ ਨਯਾਇਤੀਸ਼ ਉਸਦੇ ਕੋਲ ਆਇਆ ਉਸਦੇ ਮੋਢੇ ਤੇ ਹੱਥ ਰੱਖਿਆ ਬੇਟਾ ਤੂੰ ਅੱਛਾ ਆਦਮੀ ਹੈ ਪਰ ਯਾਦ ਰੱਖਣਾ ਕਦੇ ਵੀ ਕਿਸੇ ਤੇ ਆਪਣੀ ਸ਼ਕਤੀ ਦਾ ਗਲਤ ਉਪਯੋਗ ਨਾ ਕਰਨਾ ਨੌਕਰ ਨੇ ਸਰੰਗੀ ਉਠਾਈ ਹੌਲੀ ਜਹੀ ਮੁਸਕਰਾਇਆ ਤੇ ਉੱਥੋਂ ਚੱਲ ਪਿਆ ਹੁਣ ਉਸਦੇ ਕਦਮਾਂ ਵਿੱਚ ਮਾਨ ਨਹੀਂ ਸ਼ਾਂਤੀ ਸੀ ਪੈ ਪਹੁੰਚ ਕੇ ਉਸਨੇ ਇੱਕ ਡੂੰਗਾ ਸਾਹ ਲਿਆ ਤੇ ਬੋਲਿਆ ਮੈਂ ਅੱਜ ਸਿੱਖ ਲਿਆ ਇਮਾਨਦਾਰੀ ਸਭ ਤੋਂ ਵੱਡੀ ਦੌਲਤ ਹੈ ਅਤੇ ਉਹ ਫਿਰ ਤੋਂ ਮਿਹਨਤ ਕਰਨ ਨਿਕਲ ਪਿਆ ਕਿਉਂਕਿ ਹੁਣ ਉਸ ਨੂੰ ਸਮਝ ਵਿੱਚ ਆ ਗਿਆ ਸੀ ਧਨ ਨਾਲ ਨਹੀਂ ਦਿਲ ਦੀ ਸੱਚਾਈ ਨਾਲ ਜ਼ਿੰਦਗੀ ਚੱਲਦੀ ਹੈ ਇਹ ਗੱਲ ਹਮੇਸ਼ਾ ਯਾਦ ਰੱਖਣਾ ਜੇਕਰ ਤੁਹਾਡੇ ਕੋਲ ਸ਼ਕਤੀ ਹੋਵੇ ਅਤੇ ਵਿਵੇਕ ਨਾ ਹੋਵੇ ਤਾਂ ਵਿਨਾਸ਼ ਤੈ ਹੈ ਲਾਲਸ ਦੀ ਸ਼ੁਰੂਆਤ ਛੋਟੀ ਹੁੰਦੀ ਹੈ ਪਰ ਅੰਤ ਬਹੁਤ ਬੁਰਾ ਹੁੰਦਾ ਹੈ ਨੌਕਰ ਨੂੰ ਵਰਦਾਨ ਮਿਲਣਾ ਉਸਦਾ ਭਾਗ ਸੀ ਪਰ ਉਸਦਾ ਗਲਤ ਉਪਯੋਗ ਕਰਨਾ ਅਪਰਾਧ ਸੀ ਸ਼ਕਤੀ ਨਾਲ ਨਹੀਂ ਚਰਿੱਤਰ ਨਾਲ ਸਨਮਾਨ ਮਿਲਦਾ ਹੈ ਇੱਧਰ ਕਾਂ ਬੋਲਿਆ ਮਿਰਗ ਭਾਈ ਹੁਣ ਤੋ ਉਹ ਤੈਨ ਗੱਲਾਂ ਸੁਣ ਜੋ ਸਭ ਨੂੰ ਤੇਰੇ ਅੱਗੇ ਪਿੱਛੇ ਕੁਮਾ ਸਕਤੀਆਂ ਹਨ ਨੰਬਰ 1 ਬੋਲਣ ਤੋਂ ਪਹਿਲਾਂ ਸੋਚੋ ਮਿੱਠਾ ਅਤੇ ਸੋਚ ਸਮਝ ਕੇ ਬੋਲੋ ਜ਼ੁਬਾਨ ਵਿੱਚ ਹੀ ਜ਼ਹਿਰ ਹੈ ਅਤੇ ਅੰਮ੍ਰਿਤ ਵੀ ਹੈ ਜਿਸ ਨੇ ਬੋਲਣ ਦੀ ਕਲਾ ਸਿੱਖ ਲਈ ਉਹ ਦਿਲ ਜਿੱਤ ਲੈਂਦਾ ਹੈ ਲੋਕਾਂ ਨਾਲ ਮਿੱਠਾ ਤੇ ਸਨਮਾਨ ਨਾਲ ਬੋਲਣਾ ਹੀ ਸਨਮਾਨ ਪਾਉਣ ਦੀ ਸਭ ਤੋਂ ਪਹਿਲੀ ਚਾਬੀ ਹੈ ਜੇਕਰ ਤੈਨੂੰ ਗੱਲ ਕਰਕੇ ਕਿਸੇ ਨੂੰ ਸਕੂਨ ਮਿਲੇ ਤਾਂ ਦੁਨੀਆ ਖੁਦ ਚੱਲ ਕੇ ਆਵੇਗੀ ਕਾਂ ਨੇ ਟਾਣੀ ਦਾ ਉਦਾਹਰਨ ਦਿੱਤਾ ਕਿ ਜੇ ਉਸ ਨੂੰ ਪਿਆਰ ਨਾਲ ਮੋੜੋਗੇ ਤਾਂ ਝੁਕ ਜਾਵੇਗੀ ਟੁੱਟੇਗੀ ਨਹੀਂ ਨੰਬਰ 2 ਕਦੇ ਧੋਖਾ ਨਾ ਦਿਓ ਭਰੋਸੇਮੰਦ ਬਣੋ ਜੇ ਭਰੋਸਾ ਟੁੱਟੇ ਤਾਂ ਫਿਰ ਨਹੀਂ ਬੰਦਦਾ ਭਰੋਸਾ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਹੈ ਜੇਕਰ ਤੂੰ ਭਰੋਸੇਮੰਦ ਹੋ ਗਿਆ ਤਾਂ ਹਰ ਦਰਵਾਜ਼ਾ ਖੁਦ ਖੁੱਲ ਜਾਵੇਗਾ ਲੋਕ ਤੈਨੂੰ ਆਪਣਾ ਮੰਨਣਗੇ ਸਲਾਹ ਲੈਣ ਆਉਣਗੇ ਕਾ ਨੇ ਸ਼ੇਰ ਦੀ ਮਦਦ ਦਾ ਉਦਾਹਰਨ ਦਿੱਤਾ ਕਿ ਭਰੋਸਾ ਤਲਵਾਰ ਨਹੀਂ ਢਾਲ ਹੁੰਦੀ ਹੈ ਨੰਬਰ 2 ਹੰਕਾਰ ਨਹੀਂ ਨਿਮਰਤਾ ਅਪਣਾਓ ਨਿਮਰੋ ਜੋ ਦਰਖਤ ਫਲਦਾਰ ਹੁੰਦਾ ਹੈ ਉਹ ਝੁਕਦਾ ਹੈ ਜੋ ਖਾਲੀ ਹੁੰਦਾ ਹੈ ਉਹ ਖੜਾ ਰਹਿੰਦਾ ਹੈ ਜੇਕਰ ਤੇਰੇ ਕੋਲ ਬੁੱਧੀ ਤਾਕਤ ਰੂਪ ਹੈ ਤਾਂ ਖੁਦ ਨੂੰ ਦੂਜਿਆਂ ਤੋਂ ਉੱਚਾ ਨਾ ਸਮਝ ਜੋ ਨਿਮਰ ਹੋ ਜਾਂਦਾ ਹੈ ਉਸ ਦਾ ਕਦ ਖੁਦ ਬਖੁਦ ਉੱਚਾ ਹੋ ਜਾਂਦਾ ਹੈ ਫੁੱਲ ਸੁੰਦਰਤਾ ਕਰਕੇ ਨਹੀਂ ਝੁੱਕ ਕੇ ਖੁਸ਼ਬੂ ਦੇਣ ਕਰਕੇ ਪਸੰਦ ਕੀਤੇ ਜਾਂਦੇ ਹਨ ਮਿਰਗ ਦੇ ਮਨ ਵਿੱਚ ਗੱਲ ਉੱਤਰ ਚੁੱਕੀ ਸੀ ਉਸਨੇ ਕਾਨੂੰ ਕਿਹਾ ਭਾਈ ਅੱਜ ਤੱਕ ਮੈਂ ਸੋਚਦਾ ਸੀ ਕਿ ਤੇਜ਼ ਦੌੜਨਾ ਹੀ ਸਭ ਕੁਝ ਹੈ ਪਰ ਮੈਂ ਗਲਤ ਸੀ ਸਨਮਾਨ ਪਾਉਣ ਲਈ ਦਿਲ ਦੀ ਦੌੜ ਲਗਾਉਣੀ ਪੈਂਦੀ ਹੈ ਪੈਰਾਂ ਦੀ ਨਹੀਂ ਤਾਂ ਹਲਕੇ ਜਿਹੇ ਹਸਿਆ ਤੇ ਬੋਲਿਆ ਮਿਰਗ ਭਾਈ ਬਸ ਇਨਾ ਤਿੰਨ ਗੱਲਾਂ ਨੂੰ ਜ਼ਰੂਰ ਅਪਣਾ ਲੈਣਾ ਮਿੱਠਾ ਅਤੇ ਸੋਚ ਸਮਝ ਕੇ ਬੋਲਣਾ ਪਰਉਸੇਮਨ ਬੰਨਣਾ ਨਿਮਰ ਰਹਿਣਾ ਫਿਰ ਦੇਖ ਸਿਰਫ ਜੰਗਲ ਨਹੀਂ ਦੁਨੀਆ ਵੀ ਤੇਰੀ ਇੱਜ਼ਤ ਕਰੇਗੀ ਮਿਰਗ ਮੁਸਕਰਾਉਂਦਾ ਹੋਇਆ ਜੰਗਲ ਵਿੱਚ ਪਰਤ ਜਾਂਦਾ ਹੈ ਅੱਜ ਉਸ ਦੀ ਚਾਲ ਵਿੱਚ ਹੰਕਾਰ ਨਹੀਂ ਦਿਲ ਵਿੱਚ ਨਿਮਰਤਾ ਅੱਖਾਂ ਵਿੱਚ ਸਮਝ ਅਤੇ ਗੱਲਾਂ ਵਿੱਚ ਮਿਠਾਸ ਸੀ ਪੂਰੇ ਜੰਗਲ ਵਿੱਚ ਉਸ ਦਾ ਸਨਮਾਨ ਸ਼ੁਰੂ ਹੋ ਗਿਆ ਸੀ ਦੋਸਤੋ ਇਹ ਕਹਾਣੀ ਜਾਨਵਰਾਂ ਦੀ ਨਹੀਂ ਅਸਲ ਵਿੱਚ ਇਹ ਕਹਾਣੀ ਇਨਸਾਨਾਂ ਲਈ ਹੀ ਸੁਣਾਈ ਗਈ ਹੈ ਸਮਝਦਾਰ ਮਨੁੱਖ ਹਰ ਚੀਜ਼ ਤੋਂ ਸਿੱਖਿਆ ਲੈ ਸਕਦਾ ਹੈ ਮੇਰੀ ਤੁਹਾਨੂੰ ਬੇਨਤੀ ਹੈ ਕਿ ਕਲਿਆਣ ਪਾਤਰਾਂ ਨੂੰ ਦੇਖਣ ਵਿੱਚ ਨਹੀਂ ਕਲਿਆਣ ਪਾਤਰਾਂ ਨੂੰ ਸੁਣਨ ਵਿੱਚ ਹੈ ਤਾਂ ਚਲੋ ਮਿਲਤੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਇੱਕ ਹੋਰ ਗਿਆਨਵਰਧਕ ਕਹਾਣੀ ਦੇ ਨਾਲ ਤਦ ਤੱਕ ਲਈ ਆਪਣਾ ਖਿਆਲ ਰੱਖਣਾ ਖੁਸ਼ ਰਹਿਣਾ ਮੁਸਕਰਾਉਂਦੇ ਰਹਿਣਾ ਧੰਨਵਾਦ